ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ।
ਜਿਹੜੀ ਹੰਕਾਰ ਵਾਲੀ ਬੁੱਧੀ ਹੈ ਪੁਰਖਾਂ ਦੇ ਅੰਦਰ, ਬਹੁਤ ਸਾਰੇ ਮਾਇਆ ਦੇ ਸਘਨ ਪਦਾਰਥ, ਸੰਘਣਿਆਂ ਪਦਾਰਥਾਂ 'ਚ ਲਾਇਆ ਵੀ ਸਹਿਤ ਘਣੇ ਪਦਾਰਥ ਮੇਰੇ ਹੋਣ, ਮੇਰੀ ਘਣੀ ਸਿਫਤ ਹੋਵੇ, ਘਣੀ ਵਡਿਆਈ ਹੋਵੇ, ਘਣਾ ਮੇਰਾ ਪ੍ਰਤਾਪ ਹੋਵੇ, ਘਣੇ ਮੇਰੇ ਚੇਲੇ ਚਾੜਨੇ ਹੋਣ। ਇਹ ਹੰਕਾਰ ਵਾਲੀ ਬੁੱਧੀ ਹੈ ਜਿਹੜੀ ਬਹੁਤ ਸਾਰੇ ਸੰਘਣੇ ਪਦਾਰਥਾਂ ਵਿੱਚ ਚਿੱਤ ਜੋੜਿਆ ਹੋਇਆ, ਜਿਵੇਂ ਸੰਘਣੇ ਬੱਦਲ ਹੁੰਦੇ ਹੈ, ਐ ਮਾਇਆ ਦਾ ਮੋਹ ਅਗਿਆਨ ਦੇ ਮੋਹ ਰੂਪੀ ਬੱਦਲਾਂ ਨੂੰ ਪੈਦਾ ਕਰਨ ਵਾਲਾ ਜੋ ਹੈ।
ਮਹਾ ਦੀਰਘ ਰੋਗ।
ਇਹ ਤਾਂ ਭਾਈ ਵੱਡਾ ਜਿਵੇਂ ਕੋਹੜ ਰੋਗ ਚਿੰਬੜਿਆ ਹੁੰਦਾ ਹੈ, ਇਹ ਵੱਡਾ ਰੋਗ ਹੈ ਜੀ ਇਹਨੂੰ ਚਿੰਬੜਿਆ ਹੋਇਆ ਜਿਹੜਾ ਹੈ।
ਹਰ ਨਾਮ ਔਖਦ ਗੁਰ ਨਾਮ ਦੀਨੋ।
ਇਸ ਦੇ ਰੋਗ ਮੇਟਣ ਵਾਸਤੇ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਜੀ ਨੇ ਇਹ ਗੁਰ ਨਾਮ, ਗੁਰ ਵੱਡਾ ਜੋ ਨਾਮ ਹੈ, ਸਤਿਨਾਮ ਤੇਰਾ ਪਰਾ ਪੁਰਬਲਾ, ਇਹ ਗੁਰੂ ਸਾਹਿਬ ਨੇ ਪਰਮੇਸ਼ਰ ਦੇ ਨਾਮਾਂ ਵਿੱਚੋਂ ਉਹ ਦਵਾਈ ਦਿੱਤੀ ਹੈ। ਗੁਰੂ ਨੇ ਜੋ ਵੇਦ ਕਤੇਵਾ ਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਇਹ ਨਾਮ ਸਾਰਿਆਂ ਹਰੀ ਦੇ ਨਾਮਾਂ ਦਿੱਤਾ ਹੈ, ਇਹ ਦਵਾਈ ਦਿੱਤੀ ਹੈ।
ਕਰਨ ਕਾਰਨ ਜੋਗ।
ਉਹ ਸਾਰਿਆਂ ਕਾਰਜਾਂ ਦੇ ਕਰਨ ਦੇ ਯੋਗ ਲਾਇਕ ਹੈ ਆਪ।
ਮਨ ਤਨ ਬਾਛੀਐ ਜਨ ਧੂਰ।
ਮਨ ਕਰਕੇ ਤਨ ਕਰਕੇ ਮਹਾਰਾਜ ਦੇ ਜਨਾਂ ਦੀ ਚਰਨਾਂ ਦੀ ਧੂੜ ਬਾਂਛੀਏ, ਚਾਹਣਾ ਕਰੀਏ।
ਕੋਟ ਜਨਮ ਕੇ ਲਹੈ ਪਾਤਕ।
ਕਰੋੜਾਂ ਜਨਮਾਂ ਦੇ ਪਾਤਕ ਜਿਹੜੇ ਪਾਪ ਕੀਤੇ ਹੋਏ ਸਭ ਲਹਿ ਜਾਣਗੇ।
ਗੋਬਿੰਦ ਲੋਚਾ ਪੂਰ।
ਹੇ ਗੋਬਿੰਦ, ਸਾਡੀ ਇੱਛਾ ਪੂਰੀ ਕਰੋ, ਆਪਦਾ ਜਨਾਂ ਦੀ ਧੂੜ ਮਨ ਤਨ ਕਰਕੇ ਚਾਹਣਾ ਕਰੀਏ ਅਸੀਂ।
ਰਹਾਉ। ਆਦ ਅੰਤੇ ਮਧ ਆਸਾ।
ਇਹ ਜਿਹੜੀ ਆਦਿ ਜਨਮ ਵੇਲੇ ਦੀ ਚਿੰਬੜੀ ਹੋਈ ਹੈ ਤੇ ਮਰਨ ਵੇਲੇ ਅੰਤ ਨੂੰ ਵੀ ਚਿੰਬੜੀ ਰਹਿੰਦੀ ਹੈ। ਮੱਧ ਬਾਲਕ ਮੱਧ ਕਾਲ 'ਚ ਵੀ ਦੇਹ ਜਿੰਨਾ ਚਿਰ ਰਹਿੰਦੀ, ਆਸਾ ਲੱਗੀ ਰਹਿੰਦੀ ਹੈ।
ਕੂਕਰੀ ਬਿਕਰਾਲ।
ਇਹ ਕੈਸੀ ਜਿਵੇਂ ਕੁੱਤੀਆਂ ਹੁੰਦੀਆਂ, ਇਸ ਤਰ੍ਹਾਂ ਇੰਦਰੀਆਂ ਰੂਪੀ ਕੁੱਤੀਆਂ ਚਿੰਬੜੀਆਂ ਹੋਈਆਂ, ਵਿਸ਼ਿਆਂ 'ਚ ਲਾ ਕੇ ਬਕਰਾਲ ਖਰਾਬ ਕਰ ਛੱਡਿਆ ਹੈ। ਆਦਿ ਜਨਮ ਦੇ ਕਾਲ ਵਿੱਚ ਵੀ, ਅੰਤ ਵਿੱਚ ਵੀ, ਮੱਧ ਕਾਲ 'ਚ ਵੀ ਇਹ ਆਸਾ ਚਿੰਬੜੀ ਰਹਿੰਦੀ ਹਰ ਵਕਤ। ਆਦਿ ਬਾਲਕ ਅਵਸਥਾ 'ਚ ਵੀ ਅਤੇ ਮੱਧ ਜਵਾਨੀ ਅਵਸਥਾ 'ਚ ਵੀ, ਅੰਤ ਬੁਢੇਪੇ ਵਾਲੀ ਅਵਸਥਾ 'ਚ ਵੀ ਇਹ ਆਸਾ ਕੁੱਤੀ ਦੀ ਨਿਆਈਂ ਹੈ। ਇਹ ਸੰਸਾਰ ਨੂੰ ਬਕਰਾਲ ਖਰਾਬ ਕਰ ਛੱਡਿਆ ਹੈ। ਇਹਦੇ 'ਚ ਪੈ ਕੇ ਲੋਕ ਭੈ ਦੇ ਸੰਯੁਕਤ ਹੁੰਦੇ ਹੈ। ਇਹ ਜਿਹੜੀ ਆਸਾ ਆਦਿ ਤੋਂ ਲੱਗੀ ਅਨੇਕਾਂ ਜਨਮਾਂ ਦੇ ਜਿਉਂ ਸੰਸਾਰ ਬਣਿਆ ਹੋਇਆ ਹੈ ਅਤੇ ਮੱਧ ਕਾਲ ਵਿੱਚ ਯੁੱਗਾਂ ਦੀ ਜਦੋਂ ਮਰਜ਼ਾਦਾ ਸਤਯੁਗ ਤ੍ਰੇਤਾ ਦੁਆਪਰ ਆਦਿ ਕਲਯੁਗ ਬਣੇ ਮੱਧ 'ਚ ਵੀ ਹੈ। ਜਦੋਂ ਇਹ ਪਰਲੋ ਹੋਵੇਗੀ ਉਦੋਂ ਵੀ ਅੰਤ 'ਚ ਬਣੀ ਰਹੇਗੀ। ਇਸ ਨੂੰ ਆਸਾ ਕਰਦਾ ਜਾਊ, ਆਸਾ ਮਰੇ ਨਾ ਜਾਏ। ਇਹ ਕੁੱਤੀ ਦੀ ਨਿਆਈਂ ਖਰਾਬ ਕਰਨ ਵਾਲੀ ਹੈ, ਕੂਕਰੀ ਦੀ ਨਿਆਈਂ ਤ੍ਰਿਸ਼ਨਾ ਆਸਾ, ਇਹ ਬੜੀਆਂ ਬਕਰਾਲ ਖਰਾਬ ਕਰਨ ਵਾਲੀਆਂ ਹਨ। ਆਦਿ 'ਚ ਜਿਹੜੇ ਹੋਏ ਬ੍ਰਹਮਾ ਆਦਿ ਉਹਨੂੰ ਵੀ ਭੋਗਾਂ ਦੀ ਆਸਾ ਫੁਰੀ ਅਤੇ ਅੰਤ ਵਿੱਚ ਜਿਹੜੇ ਕਲਕੀ ਆਦਿਕ ਹੋਣਗੇ, ਉਹਨਾਂ ਨੂੰ ਵੀ ਮਾਣ ਦੀ ਆਪ ਦਾ ਨਾਮ ਹੀ ਜਪਾਉਣ ਲੱਗ ਜਾਣਗੇ, ਆਸਾ ਫੁਰੇਗੀ। ਅਤੇ ਮੱਧ ਵਿੱਚ ਵੀ ਜਿਹੜਾ ਸਾਰਾ ਸੰਸਾਰ ਹੈ ਇਹ ਆਸਾ ਦਾ ਬੱਧਾ ਹੋਇਆ, ਇਸ ਆਸਾ ਰੂਪੀ ਕੁੱਤੀ ਨੇ ਸਾਰੀ ਦੁਨੀਆ ਨੂੰ ਬਕਰਾਲ ਖਰਾਬ ਕਰ ਛੱਡਿਆ ਹੈ।
ਗੁਰ ਗਿਆਨ Kirtan ਗੋਬਿੰਦ ਰਮਣੰ।
ਜਿਹੜਾ ਗੁਰੂ ਸਾਹਿਬ ਦਾ ਗਿਆਨ ਬਖਸ਼ਿਆ ਹੋਇਆ ਹੈ, ਇਹਦੇ ਦੁਆਰਾ ਗੁਰ ਗਿਆਨ ਅਪਰੋਖ ਗਿਆਨ ਧਾਰਨ ਕਰੀਏ ਤੇ ਮਹਾਰਾਜ ਦੇ Kirtan ਨੂੰ ਉਚਾਰਨਾ ਕਰੀਏ ਬਖੇਪ ਆਦਿਕਾਂ ਨੂੰ ਮੇਟਣ ਵਾਸਤੇ।
ਕਾਟੀਐ ਜਮ ਜਾਲ।
ਇਸ ਪ੍ਰਕਾਰ ਜਮਾਂ ਦੇ ਜਾਲਿਆਂ ਨੂੰ ਵੀ ਕੱਟ ਲਈਦਾ, ਮੁਕਤ ਹੋ ਜਾਈਦਾ ਹੈ।
ਕਾਮ ਕ੍ਰੋਧ ਲੋਭ ਮੋਹ ਮੂਠੇ।
ਇਹ ਜੀਵ ਜਿਹੜੇ ਕੋਈ ਕਾਮ ਦੇ ਵਿੱਚ ਲੁੱਟੇ ਗਏ, ਸਿੰਘ ਰਿਖ ਵਰਗੇ ਜਿਵੇਂ ਮਾਰੇ ਗਏ, ਕ੍ਰੋਧ ਦੁਰਵਾਸ਼ਾ ਵਰਗੇ ਰਿਖੀ, ਜਿਸ ਵੇਲੇ ਅੰਬਰੀਕ ਦੇ ਰੱਖਿਆ ਵਾਲੇ ਸੁਦਰਸ਼ਨ ਚੱਕਰ ਆਏ ਹੋਏ, ਬਾਹਮਣ ਭੱਜ ਭੰਨਾ ਜੀਵ ਲੈ ਰੱਖਣਾ ਹੰਗਣ ਦੇਵ ਸਵਾਇਆ। ਇਹ ਕ੍ਰੋਧ ਕਰਕੇ ਉਸ ਵੇਲੇ ਨਿਰਾਦਰੀ ਹੋਈ ਇਸ ਦੀ ਦੁਰਵਾਸ਼ੇ ਰਿਖੀ ਦੀ। ਲੋਭ ਕਰਕੇ ਸਾਧ ਸੰਗਤ ਜੀ ਵਿਸ ਵਿਸ਼ਵਾਮਿੱਤਰ ਨੇ ਸੂਰ ਬਣ ਕੇ ਹਰੀਚੰਦ ਦਾ ਜਾ ਬਾਗ ਜਾ ਕੇ ਪੱਟਿਆ, ਲੋਭ ਦੇ ਮਾਰੇ ਹੋਏ ਨੇ ਵੀ ਮੇਰਾ ਚੇਲਾ ਕਿਉਂ ਨਹੀਂ ਬਣਿਆ, ਇਹਦਾ ਪਿਓ ਨੂੰ ਤਰਸੰਕੂ ਨੂੰ ਮੈਂ ਸੰਦੇਹਾ ਸਵਰਗ 'ਚ ਪਹੁੰਚਾਉਂਦਾ ਸੀ, ਹਰੀਚੰਦ ਵਸਿਸ਼ਟ ਦਾ ਚੇਲਾ ਕਿਉਂ ਜਾ ਬਣਿਆ, ਇਹ ਲੋਭ 'ਚ ਲੱਗੇ ਹੋਏ ਨੇ। ਅਤੇ ਮੋਹ ਵਿੱਚ ਵਸਿਸ਼ਟ ਮੁਨੀ ਨੇ ਵੇਖ ਲਓ, ਸੌ ਪੁੱਤਰ ਮਰ ਗਿਆ ਸੁਣ ਕੇ ਬਿਆਸਾ 'ਚ ਫਾਹੀ ਮਾਰ ਕੇ ਡੁੱਬਣ ਲੱਗਾ। ਇਸ ਪ੍ਰਕਾਰ ਮੁੱਠੇ ਲੁੱਟੇ ਗਏ ਵੱਡੇ ਵੱਡੇ ਮਾਰ ਲਏ ਇਹਨਾਂ ਵਿਕਾਰਾਂ ਨੇ।
ਸਦਾ ਆਵ ਸਦਾ ਆਵਾ ਗਵਣ।
ਇਹਨਾਂ ਦੀ ਸੰਗਤ ਕਰਕੇ ਸਦਾ ਆਵਾ ਗਾਉਣ, ਆਉਣਾ ਜਾਣਾ ਜੰਮਣ ਮਰਨ ਦਾ ਬਣਿਆ ਹੀ ਰਹਿੰਦਾ, ਆਵਾ ਗਾਉਣ ਨਹੀਂ ਮਿਟਦਾ ਕਦੇ।
ਪ੍ਰਭ ਪ੍ਰੇਮ ਭਗਤ ਗੋਪਾਲ Simran.
ਜਿਹੜੇ ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰਦੇ ਆ, ਗੋਪਾਲ ਪਰਮੇਸ਼ਰ ਦਾ ਪ੍ਰਿਥਵੀ ਪਾਲਕ ਦਾ ਯਾਦ ਕਰਦੇ, Simran ਕਰਦੇ ਆ, ਉਹਨਾਂ ਦੇ ਭਾਈ ਇਹ ਬਕਾਰ ਵੀ ਮਿਟ ਜਾਂਦੇ ਆ ਤੇ ਜੂਨਾਂ ਦਾ ਭਾਉਣਾ ਵੀ ਮਿਟ ਜਾਂਦਾ ਹੈ।
ਮਿਟਤ ਜੋਨੀ ਭਵਨ।
ਐਸਾ ਪਰਮੇਸ਼ਰ ਦਾ ਨਾਮ ਹੈ।
ਮਿੱਤਰ ਪੁੱਤਰ ਕਲੱਤਰ ਸੁਰ ਰਿਦ।
ਇਹ ਜਿਹੜੇ ਕੋਈ ਮਿੱਤਰਾਂ ਦੇ ਪਿੱਛੇ ਮੋਹ ਪਿਆ ਹੋਇਆ, ਕੋਈ ਪੁੱਤਰਾਂ ਦੇ ਮੋਹ ਪਿਆ ਹੈ, ਕੋਈ ਕਲਿੱਤਰੀ ਇਸਤਰੀ ਦੇ ਮੋਹ ਪਿਆ ਹੋਇਆ, ਕੋਈ ਸੁਰ ਸ਼੍ਰੇਸ਼ਟ ਹਿਰਦੇ ਦੇ ਪਿਆਰੇ ਸੁਹਿਰਦਾਂ ਦੇ ਬਾਹਲੇ ਹਿਤੂਆਂ ਦੇ ਮੋਹ ਪਿਆ ਹੋਇਆ ਹੈ।
ਤੀਨ ਤਾਪ ਜਲੰਤ।
ਇਹ ਸਾਰੇ ਤਿੰਨਾਂ ਤਾਪਾਂ ਜਾਦੀ ਵਿਆਧੀ ਉਪਾਧੀ ਦੀ ਜਲਦੇ ਵੇਖੀਦੇ ਹਨ।
ਜਪ ਰਾਮ ਰਾਮਾ ਦੁਖ ਨਿਵਾਰੇ।
ਇਹ ਜਿਹੜੇ ਦੁੱਖ ਆ ਨਾ, ਕੋਈ ਮਿੱਤਰਾਂ ਦਾ ਕਿਸੇ ਨੂੰ ਦੁੱਖ ਆ, ਕਿਸੇ ਨੂੰ ਪੁੱਤਰਾਂ ਦਾ ਦੁੱਖ ਹੈ, ਕਿਸੇ ਨੂੰ ਇਸਤਰੀ ਦਾ ਦੁੱਖ ਹੈ, ਕਿਸੇ ਨੂੰ ਸੁਹਿਰਦਾਂ ਦਾ, ਪਿਆਰਿਆਂ ਦਾ, ਜੀਜਾਂ ਦਾ ਦੁੱਖ ਹੈ। ਇਹ ਤਿੰਨੇ ਤਾਪਾਂ 'ਚ ਹੀ ਸਾਰੇ ਜਲਦੇ ਵੇਖੀਦੇ ਹਨ। ਹਾਂਜੀ,
ਜਪ ਰਾਮ ਰਾਮਾ ਦੁਖ ਨਿਵਾਰੇ।
ਜਿਨ੍ਹਾਂ ਨੇ ਰਮੇ ਹੋਏ ਰਾਮ ਦੇ ਨਾਮ ਨੂੰ ਜਪਿਆ, ਉਹਨਾਂ ਦੇ ਜੰਮਣ ਮਰਨ ਦੇ ਦੁੱਖ ਮੇਟਤੇ ਮਹਾਰਾਜ ਨੇ।
ਮਿਲੈ ਹਰ ਜਨ ਸੰਤ।
ਹਰੀ ਦੇ ਪਿਆਰੇ ਸੰਤਾਂ ਭਗਤਾਂ ਨਾਲ ਜਿਹੜੇ ਮਿਲ ਕੇ ਰਾਮ ਨਾਮ ਨੂੰ ਜਪਦੇ ਹੈ, ਉਹਨਾਂ ਦੇ ਜੰਮਣ ਮਰਨ ਦੇ ਦੁੱਖ ਮਾਰੇ ਸਨ ਮੇਟ ਦਿੱਤੇ ਹਨ।
ਮਿਲੈ ਹਰ ਜਨ ਸੰਤ,
ਜੋ ਮਿਲਦੇ ਹਰੀ ਦੇ ਸੰਤਾਂ ਜਨਾਂ ਦੇ ਨਾਲ ਮਿਲ ਕੇ ਜਪਦੇ ਹੈ, ਉਹਨਾਂ ਦੁੱਖ ਨਿਵਰਤ ਕੀਤੇ ਹੈ।
ਸਰਬ ਵਿਦ ਭ੍ਰਮ ਤੇ ਪੁਕਾਰ ਹੈ।
ਸਾਰੀਆਂ ਵਿਧੀਆਂ ਨਾਲ ਖੋਜ ਖੋਜ ਕੇ ਵੇਖਿਆ, ਜੂਨਾਂ 'ਚ ਭਰਮਦੇ ਫਿਰਦੇ ਐ, ਬੜੇ ਫਰਿਆਦਾਂ ਕਰਦੇ, ਕਦੇ ਕਿਸੇ ਕੋਲੇ ਅੱਗੇ ਜਾ ਕੇ ਰੇੜੀਆਂ ਕੱਢਦੇ ਐ, ਪੁਕਾਰਾਂ ਕਰਦੇ ਹੈ।
ਕਤਹਿ ਨਾਹੀ ਛੂਟ,
ਕਿਤੇ ਵੀ ਕਿਸੇ ਦੀ ਜੂਨਾਂ ਤੋਂ, ਨਰਕ ਤੋਂ ਅਤੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਨਹੀਂ ਪਾਉਂਦੇ ਹਨ। ਕਹੋ ਮੀਤਾ ਹੋ ਕਹਿ ਪੈ ਜਾਈ, ਕਿਹਦੇ ਕੋਲੇ ਜਾਈਏ, ਸਾਰੇ ਮਾਰੇ ਹੋਏ ਇਹਨਾਂ ਦੇ ਹੈ।
ਹਰ ਚਰਨ ਸਰਨ ਅਪਾਰ ਪ੍ਰਭ ਕੇ।
ਹੇ ਹਰੀ, ਅਕਾਲ ਪੁਰਖ ਜੋ ਹਰੀ ਹੈ, ਉਹਦੇ ਚਰਨਾਂ ਦੀ ਸ਼ਰਨ, ਜੋ ਪ੍ਰਕਿਰਤੀ ਦੇ ਪਾਰਾ ਔਰ ਉਸ ਪ੍ਰਭੂ ਦੇ ਚਰਨਾਂ ਦੀ ਸ਼ਰਨ ਲਈਏ। ਚਰਨ ਪੂਜਨੀਕ ਜੋ ਕਬਲਵਤ ਪ੍ਰਕਾਸ਼ਮੈ ਹੈ।
ਦ੍ਰਿੜ ਗਹੀ ਨਾਨਕ ਓਟ।
ਸਤਿਗੁਰੂ ਜੀ ਕਹਿੰਦੇ ਨੇ ਪੱਕੀ ਕਰਕੇ ਉਸ ਵਾਹਿਗੁਰੂ ਦੀ ਓਟ ਗ੍ਰਹਿਣ ਕੀਤੀ ਹੋਈ ਹੈ, ਜਿਸ ਕਰਕੇ ਹਰ ਵਕਤ ਜੁੜੇ ਰਹੀਏ, ਇਉਂ ਛੁਟਕਾਰਾ ਹੁੰਦਾ ਹੈ। ਹੋਰ ਕਿਸੇ ਤੋਂ ਵੀ ਇਹ ਤਿੰਨਾਂ ਤਾਪਾਂ, ਨਾ ਮਿੱਤਰਾਂ ਦੀ ਸੰਗਤ ਕਰਕੇ, ਨਾ ਪੁੱਤਰਾਂ ਦੀ, ਨਾ ਇਸਤਰੀ ਦੀ, ਸੁਹਿਰਦਾਂ ਦੀ ਸੰਗਤ ਕਰਕੇ ਬਚਿਆ ਨਹੀਂ ਜਾਂਦਾ। ਸੋ ਮਹਾਰਾਜ ਦੀ ਓਟ ਕਰਕੇ, ਪੱਕੀ ਕਰਕੇ, ਟੇਕ ਕਰਕੇ ਬਚੀਦਾ ਹੈ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਸਤਿਗੁਰ ਪ੍ਰਸਾਦ। ਆਰਾਧ ਸ੍ਰੀ ਧਰ ਸਫਲ ਮੂਰਤ।
ਦੋ ਦੋ ਪਲਾਂ ਵਾਲੇ ਸ਼ਬਦ ਉਚਾਰਦੇ, ਦੋ ਸ਼ਬਦ ਹੀ ਕਰਨੇ, ਸੰਸਾ ਨਾ ਕਰੋ। ਈਸ਼ਵਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਆਰਾਧ ਸ੍ਰੀ ਧਰ ਸਫਲ ਮੂਰਤ।
ਔਰ ਆਪ ਦਿਲ ਦੀ ਭਾਵਨਾ ਨਾਲ ਯਾਦ ਕਰ ਲక్ష్ਮੀ ਨੂੰ ਧਾਰ ਸਹਿਤ ਗਿਆਨ ਫਲ ਦੇ ਸਰੂਪ ਹੈ।
ਕਾਰਨ ਕਰਨ ਕਾਰਨ ਜੋਗ,
ਸਾਰਿਆਂ ਕਾਰਜਾਂ ਦੇ ਕਰਨ ਦੇ ਯੋਗ ਲਾਇਕ ਹੈ ਉਹ ਪਰਮੇਸ਼ਰ।
ਗੁਣ ਰਮਣ ਸਰਵਣ ਅਪਾਰ ਮਹਿਮਾ।
ਉਸ ਗੁਣ ਸੁੰਦਰ ਗੁਣ ਵਿਚਾਰ ਨਾ ਕਰੋ, ਸਰਵਣ ਸਰਵਣ ਕਰੋ ਅਤੇ ਪਾਰਾਵਾਰ ਤੋਂ ਰਹਿਤ ਮਹਿਮਾ ਮਹਾਰਾਜ ਜਿਸ ਦੀ ਹੈ।
ਫਿਰ ਨਾ ਹੋਤ ਬਿਯੋਗ।
ਜੇ ਤੁਸੀਂ ਹਰ ਵਕਤ ਸੁਣਦੇ ਰਹੋਗੇ ਤੇ ਗੁਣਾਂ ਨੂੰ ਉਚਾਰਦੇ ਰਹੋਗੇ ਸੁੰਦਰ ਮਹਾਰਾਜਿਆਂ ਨੂੰ, ਫੇਰ ਕਦੇ ਤੁਹਾਡਾ ਵਾਹਿਗੁਰੂ ਨਾਲੋਂ ਵਿਛੋੜਾ ਨਹੀਂ ਹੋਵੇਗਾ। ਐਸਾ ਚਿੱਤ ਮਹਾਰਾਜ ਜੁੜ ਜਾਏਗਾ।
ਮਨ ਚਰਨਾਰ ਬਿੰਦ ਉਪਾਸ,
ਹੇ ਮੇਰੇ ਮਨਾ, ਮਹਾਰਾਜ ਦੇ ਚਰਨਾਂ ਕਮਲਾਂ ਦੀ ਉਪਾਸਨਾ ਕਰ, ਭਗਤੀ ਕਰ।
ਕਲ ਕਲੇਸ਼ ਮਿਟੰਤ Simran.
ਮਹਾਰਾਜ ਦੇ Simran ਕਰਕੇ ਕਲਪਨਾ ਵੀ ਮਿਟ ਜਾਂਦੀ ਹੈ, ਕਲੇਸ਼ ਆਦਿ ਵਿਆਧੀ ਉਪਾਧੀ ਆਦਿਕ ਇਹ ਸਾਰੇ ਨਾਸ ਹੋ ਜਾਂਦੇ ਹਨ। ਨਾਲ ਨੂੰ ਹੋ ਕੇ ਬੈਠ ਦੇਖਦੇ ਸਿੰਘਾ ਕੀ ਕਰਨਾ।
ਕਾਟ ਜਮਦੂਤ ਫਾਸ,
ਇਹ ਜਮਦੂਤਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ। ਕਲ ਕਲ ਕਲੇਸ਼ ਅਵਿਦਿਆ ਸਮਤਾ ਰਾਗ ਦ્વੈਸ਼ ਅਭਿਨਿਵੇਸ਼ ਉਲਟਾ ਹਠਾਦਕ ਇਹ ਕਲੇਸ਼ ਮਿਟ ਜਾਂਦੇ ਹੈ। ਜਾਹੇ ਕਲ ਕਲੇਸ਼ ਕਲਪਨਾ ਤੇ ਕਲੇਸ਼ ਤੇ ਲੜਾਈ
ਕਾਟ ਕਲ ਕਲੇਸ਼ ਮਿਟੰਤ Simran.
ਮਹਾਰਾਜ ਦੇ Simran ਕਰਨੇ ਕਰਕੇ ਸਭ ਮਿਟ ਜਾਂਦੇ ਹਨ।
ਕਾਟ ਦੂਤ ਫਾਸ।
ਇਹ ਜਮਦੂਤਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ।
ਰਹਾਉ। ਸੱਤਰ ਦਹਨ ਹਰ ਨਾਮ ਕਹਿਨ,
ਪਰਮੇਸ਼ਰ ਦਾ ਜਿਹੜਾ ਨਾਮ ਕਹਿਣਾ, ਸੱਤਰ ਕਾਮ ਕ੍ਰੋਧ ਆਦਿਕਾਂ ਨੂੰ, ਅਗਿਆਨ ਆਦਿਕਾਂ ਨੂੰ ਸਾੜ ਲਈਦਾ ਬ੍ਰਹਮ ਵਿਆਸ ਰੂਪੀ ਅਗਨੀ ਨਾਲ, ਪਰਮੇਸ਼ਰ ਦੇ ਨਾਮ ਦੇ ਕਹਿਣੇ ਕਰਕੇ।
ਅਵਰ ਕਛ ਨਾ ਉਪਾਉ।
ਇਦੋਂ ਬਿਨਾਂ ਹੋਰ ਕੋਈ ਅਗਿਆਨ ਰੂਪੀ ਸ਼ਤਰੂ ਦੇ ਸਾੜਨ ਵਾਸਤੇ ਕੋਈ ਉਪਾਅ ਨਹੀਂ ਹੈ।
ਕਰ ਅਨੁਗ੍ਰਹ ਪ੍ਰਭੂ ਮੇਰੇ,
ਹੇ ਮੇਰੇ ਵਾਹਿਗੁਰੂ, ਆਪ ਕਿਰਪਾ ਦ੍ਰਿਸ਼ਟੀ ਕਰੋ।
ਨਾਨਕ ਨਾਮ ਸੁਆਉ।
ਅੱਠੇ ਪਹਿਰ ਸਾਨੂੰ ਨਾਮ ਦਾ ਹੀ ਸਵਾਦ ਆਵੇ, ਨਾਮ ਦਾ ਸਵਾਦ ਪ੍ਰਯੋਜਨ ਹੈ, ਲਾਭ ਸਾਨੂੰ ਪ੍ਰਾਪਤ ਹੋਵੇ।
ਗੂਜਰੀ ਮਹੱਲਾ ਪੰਜਵਾ। ਤੂੰ ਸਮਰੱਥ ਸਰਨ ਕੋ ਦਾਤਾ,
ਹੇ ਪਰਮੇਸ਼ਰ, ਤੂੰ ਸਰਬ ਕਲਾ ਸਮਰੱਥ ਹੈ, ਸ਼ਰਨਾਂ ਨੂੰ ਦਾਤ ਦੇਣ ਵਾਲਾ, ਰੱਖਣ ਵਾਲਾ ਹੈ।
ਦੁਖ ਭੰਜਨ ਸੁਖ ਰਾਇ।
ਹੇ ਮਹਾਰਾਜ, ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ, ਸੁਖ ਸਰੂਪ ਦੇ ਤਾਈਂ ਰਾਹ ਪ੍ਰਕਾਸ਼ਣ ਵਾਲਾ ਰਾਜਾ ਹੈ, ਸੁਖਾਂ ਦਾ ਰਾਜਾ ਹੈ।
ਜਾਹੇ ਜਾਹੇ ਕਲੇਸ਼ ਮਿਟੇ ਭੈ ਭਰਮਾ,
ਕਲੇਸ਼ ਜਿੰਨੇ ਚਲੇ ਜਾਂਦੇ ਆ, ਵਿਦਿਆ ਆਦਿਕ ਭੈ ਵੀ ਮਿਟ ਜਾਂਦੇ ਸੱਤ ਪ੍ਰਕਾਰ ਦੇ, ਭਰਮ ਵੀ ਪੰਜ ਪ੍ਰਕਾਰ ਦੇ ਮਿਟ ਜਾਂਦੇ ਆ।
ਨਿਰਮਲ ਗੁਣ ਪ੍ਰਭ ਗਾਏ।
ਹੇ ਪ੍ਰਭੂ ਸਮਰੱਥ, ਆਪਦੇ ਉੱਜਲ ਗੁਣਾਂ ਨੂੰ ਗਾਉਣੇ ਕਰਕੇ ਚਿੱਤ ਨਿਰਮਲ ਸੁੱਧ ਹੋ ਜਾਂਦਾ ਹੈ।
ਗੋਬਿੰਦ ਤੁਝ ਬਿਨ ਅਵਰ ਨਾ ਠਾਉ,
ਹੇ ਪਰਮੇਸ਼ਰ, ਆਪ ਤੋਂ ਬਿਨਾਂ ਕੋਈ ਬਚਣ ਵਾਸਤੇ ਹੋਰ ਥਾਂ ਟਿਕਾਣਾ ਨਹੀਂ ਹੈ।
ਕਰ ਕਿਰਪਾ ਪਾਰ ਬ੍ਰਹਮ ਸੁਆਮੀ,
ਹੇ ਪਾਰਬ੍ਰਹਮ ਪਰਮੇਸ਼ਰ ਮਾਲਕ, ਕਿਰਪਾ ਦ੍ਰਿਸ਼ਟੀ ਕਰੋ ਆਪ ਸਾਡੇ ਤੇ।
ਪਿਆਰੇ ਅਕਾਲ ਪੁਰਖ ਨੇ
ਜਪੀ ਤੁਮਾਰਾ ਨਾਉ।
ਆਪ ਦੇ ਨਾਮ ਦਾ ਜਾਪ ਮਾਲਾ ਕਰਦੇ ਰਹੀਏ।
ਮੈਨੂੰ ਸੁਮਤੀ ਕਹਿੰਦੀ ਹੈ, ਸੁਹਾਗਵੰਤੀ ਬਣ ਕੇ ਸ਼ਿੰਗਾਰ ਨਾ ਕੀਤਾ, ਸੁਭ ਗੁਣਾਂ ਦੇ ਸ਼ਿੰਗਾਰ ਦੇ ਸਹਿਜ ਕਰ ਰਿਹਾ।
ਕਲ ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ।
ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ,
ਜਿਨ੍ਹਾਂ ਜਿਨ੍ਹਾਂ ਰਹਾਉ ਵਿਸਰਾਮ ਦੇ ਕੇ ਕਹਿੰਦੇ ਸਤਿਗੁਰਾਂ ਦੀ ਸੇਵਾ ਕੀਤੀ ਹੈ, ਹਰੀ ਦੇ ਚਰਨ ਕਮਲਾਂ ਦੇ ਪੂਜਨ 'ਚ ਲੱਗੇ ਹਨ, ਉਹਨਾਂ ਵੱਡਿਆਂ ਭਾਗਾਂ ਵਾਲਿਆਂ ਦੀ ਨਿਸ਼ਕਾਮ ਕਰਮੀਆਂ ਦੀ ਵਾਹਿਗੁਰੂ ਜੀ ਲਿਵ ਲਾਗੀ, ਬਿਰਤੀ ਜੁੜ ਗਈ ਹੈ।
ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ,
ਸਾਧ ਸੰਗਤ ਦੇ ਵਿੱਚ ਮਿਲਣੇ ਕਰਕੇ ਹਿਰਦੇ ਕੌਲ ਉਹਨਾਂ ਦੇ ਖਿੜੇ ਆਏ ਹਨ।
ਦੁਰਮਤ ਬੁੱਧ ਤਿਆਗੀ।
ਕਰੁਣਾ ਮੈਤਰੀ ਮੁਦਿਤਾ ਸੁੰਦਰ ਪੰਖੜੀਆਂ ਹਨ, ਵਾਹਿਗੁਰੂ ਦੀ ਭਗਤੀ ਨੂੰ ਮਹਿਕ ਨਿਕਲਣ ਲੱਗ ਗਈ ਹੈ। ਇਸ ਪ੍ਰਕਾਰ ਕਵਲ ਪ੍ਰਗਾਸ ਹੋ ਗਿਆ ਹੈ। ਸਾਧ ਸੰਗਤ ਦੇ ਨਾਲ ਮਿਲ ਕਰਕੇ ਜਿਹਦਾ ਕੌਲ ਖਿੜਿਆ ਆਇਆ ਹੈ, ਸੋ ਗੁਣਾਂ ਦੀ ਖੁਸ਼ਬੂ ਵਿੱਚੋਂ ਮਹਿਕ ਨਿਕਲ ਆਈ ਹੈ।
ਦੁਰ ਦੁਰਮਤ ਬੁੱਧ ਤਿਆਗੀ।
ਖੋਟੀ ਮੱਤ ਜਿਹੜੀ ਸ਼ਰਾਬ ਪੀਣੀ, ਮਾਸ ਖਾਣਾ, ਭੈੜੇ ਕੰਮ ਕਰਨੇ, ਚੋਰੀਆਂ ਯਾਰੀਆਂ ਕਰਨੀਆਂ, ਇਹ ਖੋਟੀ ਮੱਤ ਜਿਹੜੀ ਹੈ, ਖੋਟੇ ਪੁਰਖਾਂ ਦੀ ਮੱਤ ਸਿੱਖਿਆ, ਇਹ ਬੁੱਧੀ ਵਿੱਚੋਂ ਤਿਆਗ ਦਿੱਤੀ ਉਹਨਾਂ ਪੁਰਖਾਂ ਨੇ।
ਆਠ ਪਹਿਰ ਹਰ ਕੇ ਗੁਣ ਗਾਵੈ,
ਅੱਠੇ ਪਹਿਰ ਮਹਾਰਾਜ ਦੇ ਗੁਣ ਗਾਉਂਦੇ ਹਨ ਪ੍ਰੇਮੀ।
ਸਿਮਰੈ ਦੀਨ ਦਇਆਲਾ।
ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਦਾ ਹੀ ਹਰ ਵਕਤ Simran ਕਰਦੇ ਰਹਿੰਦੇ ਹਨ।
ਆਪ ਤਰੈ ਸੰਗਤ ਸਭ ਉਧਰੈ,
ਉਹ ਆਪ ਵੀ ਤਰ ਜਾਂਦੇ, ਮੁਕਤ ਹੋ ਜਾਂਦੇ ਹੈ। ਸੰਗਤ ਕਰਨ ਵਾਲੇ ਵੀ ਸਾਰੇ ਉਹਨਾਂ ਦੀ ਕਰਕੇ ਉਧਾਰ ਹੋ ਜਾਂਦਾ।
ਬਿਨਸੇ ਸਗਲ ਜੰਜਾਲਾ।
ਉਹਨਾਂ ਦੇ ਜੰਜਾਲ ਬੰਧਨ ਵੀ ਸਾਰੇ ਨਾਸ ਹੋ ਜਾਂਦੇ ਹਨ।
ਚਰਨ ਆਧਾਰ ਤੇਰਾ ਪ੍ਰਭ ਸੁਆਮੀ,
ਹੇ ਮੇਰੇ ਸੁਆਮੀ ਅਕਾਲ ਪੁਰਖ ਵਾਹਿਗੁਰੂ, ਆਪ ਦੇ ਚਰਨਾਂ ਕਮਲਾਂ ਦਾ ਆਸਰਾ ਸਾਨੂੰ।
ਓਤ ਪੋਤ ਪ੍ਰਭ ਸਾਥ।
ਪੇਤੇ ਵਤ ਵਾਹਿਗੁਰੂ ਆਪ ਆ, ਉਹ ਤੇਰੇ 'ਚ ਭਗਤ ਪਰੋਤੇ ਹੋਏ ਹੈ, ਤੂੰ ਉਹਨਾਂ 'ਚ ਰੰਗਿਆ ਹੋਇਆ ਹੈ, ਹਰ ਵਕਤ ਅੰਗ ਸੰਗ ਹੈ ਪ੍ਰਭੂ, ਸਾਥੀ ਹੈ ਤੂੰ।
ਸਰਨ ਪਰਿਓ ਨਾਨਕ ਪ੍ਰਭ ਤੁਮਰੀ,
ਹੇ ਪ੍ਰਭੂ ਅਕਾਲ ਪੁਰਖ, ਉਹ ਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਅਕਾਲ ਪੁਰਖ ਦੀ ਸ਼ਰਨ ਲਈ ਹੈ।
ਦੇ ਰਾਖਿਓ ਹਰ ਹਾਥ।
ਹੇ ਅਕਾਲ ਪੁਰਖ ਹਰੀ ਕਿਰਪਾ ਦਾ ਹੱਥ ਦੇ ਕੇ ਆਪ ਨੇ ਲੋਕ ਪਰਲੋਕ 'ਚ ਰੱਖਿਆ ਕੀਤੀ ਆਪਦੇ ਸੇਵਕਾਂ ਦੀ। ਅੱਗੇ ਸਾਧ ਸੰਗਤ ਜੀ ਅਸ਼ਟਪਦੀਆਂ ਚੱਲਣਗੀਆਂ। ਇੱਥੇ ਪਹਿਲੀ ਬਾਣੀ ਗੂਜਰੀ ਦੀ ਸੰਪੂਰਨ ਹੋ ਗਈ ਹੈ ਮਹਾਰਾਜ ਦੀ ਇੱਥੇ।
ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।